ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਪਥਰਾਲਾ ਕੋਲ P R T C ਦੀ ਬੱਸ ਪਲਟਣ ਦਾ ਮੁੱਖ ਕਾਰਨ ਆਇਆ ਸਾਹਮਣੇ। ਦੱਸ ਦਿੱਤਾ ਜਾਵੇ ਕਿ ਇਸ ਬੱਸ ਪਲਟਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਅਤੇ ਤਿੰਨ ਚਾਰ ਸਵਾਰੀਆਂ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਬੱਸ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਬੱਸ ਪਲਟਣ ਦਾ ਕਾਰਨ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। ਅਤੇ ਮੌਕੇ ਤੇ ਪਹੁੰਚ ਕੇ ਥਾਣਾ ਸੰਗਤ ਦੇ ਮੁਖੀ ਪਰਮ ਪਾਰਸ ਸਿੰਘ ਚਹਿਲ ਵੱਲੋਂ ਵੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਗੱਲਬਾਤ?
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਸਪੀਡ ਵੀ ਜ਼ਿਆਦਾ ਜਾਂ ਬਾਈ ਜੀ, ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ, ਰੋਡ ਵਾਲਿਆਂ ਵਿੱਚ ਛੱਡਿਆ ਹੋਇਆ। ਉਹ ਹਾਦਸੇ ਤਾਂ ਉੱਤੇ ਹੋਣਾ ਹੀ ਆ ਕੋਈ ਨਾ ਕੋਈ। ਉਹ ਵੇਖੋ ਤੁਸੀਂ ਜਾ ਕੇ, ਉਹ ਵਿਚਾਲੇ ਐਡਾ ਸੀਮਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ, ਉਹ ਦੇਖ ਲਓ ਤੁਸੀਂ ਜਾ ਕੇ, ਉਹ ਦੇਖੋ, ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ। ਉਹ ਭੈਣ ਚੋ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਕੋਲੋਂ?
ਕੀ ਮਾ ਕਰੇ, ਗਰੀਬ ਆਦਮੀ ਹੈ ਜੀ ਸਾਡਾ, ਇਹਦੇ ਬਾਈ ਦੇ ਨੇ ਜੀ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ ਕਿਆ ਰਹਿੰਦਾ, ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕ ਵਾਲੇ ਪੂਰੀ ਕੰਪਲੀਟ ਨਹੀਂ, ਇੰਨੀ ਤੇਜ਼ ਜਾ ਰਹੀ ਸੀ ਮਤਲਬ।
ਉਹਦੇ ਘਰੋਂ ਆ ਜੀ ਨਾਲ ਉਹਦੇ ਦੋਨੇ ਰਿਸ਼ਤੇਦਾਰੀ, ਜਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ, ਦੋ ਘੰਟੇ ਡੱਬਲ ਹੀ ਰਹਿੰਦਾ ਇਹ। ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਵਿਚਾਰੇ।
ਕੀ ਨਾਮ ਹੈ ਵੀਰੇ?
ਗੁਰਿੰਦਰ ਸਿੰਘ।
ਕੀ ਗੱਲਬਾਤ ਹੋਈ?
ਇਹ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਹੂੰ ਕਿੰਨੇ ਕੁ ਤੁਹਾਡੇ ਕੋਈ ਨੋਨ ਸੀਗੇ?
ਹਾਂਜੀ ਹਾਂਜੀ, ਆਪਣੇ ਪਿੰਡ ਦੇ ਸੀਗੇ, ਮਜ਼ਦੂਰੀ ਕਰਦੇ ਸੀ ਦੋਵੇਂ ਜੀ।
ਜੀ।
ਉਹਨਾਂ ਚੋਂ ਵਾਈਫ ਦੀ ਡੈਥ ਹੋ ਗਈ।
ਹੂੰ ਤਾਂ ਕਿੱਥੇ ਜਾ ਰਹੇ ਸੀ ਉਹ?
ਉਹ ਫਰੀਦਕੋਟ ਜਾ ਰਹੇ ਸੀ।
ਫਰੀਦਕੋਟ ਜਾ ਰਹੇ ਸੀ।
ਆਪਦੀ ਬੇਟੀ ਕੋਲ।
ਹੂੰ ਕਿੰਨੇ ਕੁ ਜਣਿਆਂ ਦੇ ਵੀ ਵਿੱਚੋਂ ਗੰਭੀਰ ਹੈ ਜਾਂ ਕੁਝ ਪਤਾ ਲੱਗਿਆ ਹਜੇ ਤੱਕ?
ਅਹ ਕੋਈ ਪੱਕਾ ਪਤਾ ਨਹੀਂ, ਗੰਭੀਰ ਲੈ ਕੇ ਗਏ ਆ ਜ਼ਖਮੀਆਂ ਨੂੰ ਡੱਬਵਾਲੀ ਹਸਪਤਾਲ।
ਹੂੰ ਤੇ ਮੌਤ ਕਿੰਨੇ ਜਣਿਆਂ ਦੀ ਹੋਈ ਵੀਰੇ?
ਇੱਕ ਜਣੇ ਦੀ ਕਨਫਰਮ ਹੋ ਗਈ।
ਜੀ।
ਇੱਕ ਲੇਡੀ ਦੀ।
ਇਹ ਘਟਨਾ ਹੋਈ ਹੈ, ਤੁਹਾਨੂੰ ਕਦੋਂ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਸਰ?
ਅ, ਇਹਦੇ ਵਿੱਚ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਤਕਰੀਬਨ ਤਿੰਨ ਵਜੇ ਦੇ ਕਰੀਬ ਜਿਹੜੀ ਅ, ਕਿ ਵਿਲੇਜ ਰੁਲਦੂ ਸਿੰਘ ਵਾਲਾ, ਜੇ ਕਿ ਚੌਂਕੀ ਪਥਰਾਲਾ ਦੇ ਅੰਡਰ ਪੈਂਦਾ, ਅ, ਇੱਕ ਬੱਸ ਹੈ ਜਿਹੜੀ ਉਹ ਮੇਨ ਰੋਡ ਦੇ ਉੱਪਰ ਹੈ, ਅ, ਪਲਟ ਗਈ, ਐਕਸੀਡੈਂਟ ਹੋ ਗਿਆ।
ਤੇ ਅਸੀਂ ਮੌਕੇ ਤੇ ਆ ਕੇ ਐਸਐਸਐਫ ਦੀ ਟੀਮ ਤੇ ਅਸੀਂ ਮੌਕੇ ਤੇ ਆ ਕੇ ਜਿਹੜਾ ਵੀ ਇਹਦਾ ਅ, ਅ, ਦੇਖਿਆ, ਪ੍ਰਾਇਰ ਤੋਂ ਇਹ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਅ, ਜੋ ਕਿ ਮੌਕੇ ਤੋਂ ਇੱਥੋਂ ਐਂਬੂਲੈਂਸ ਤੇ ਅਸੀਂ ਜਿਹੜਾ ਹਸਪੀਟਲ ਭੇਜ ਦਿੱਤੀ ਗਈ ਹੈ ਤੇ ਬਾਕੀ ਜੋ ਵੀ ਇਹਦੇ ਵਿੱਚ ਸਵਾਰੀਆਂ, ਪੈਸੇਂਜਰਸ ਇੰਜਰਡ ਨੇ, ਉਹ ਵੀ ਹਸਪੀਟਲ ਦੇ ਵਿੱਚ ਐਂਬੂਲੈਂਸਸ ਬੁਲਾ ਕੇ ਭੇਜ ਦਿੱਤੇ ਗਏ ਨੇ ਤੇ ਬਾਕੀ ਜੋ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਉਹ ਤੁਹਾਨੂੰ ਦੱਸ
ਸਰ, ਇਹਦੇ ਵਿੱਚ ਕੀ ਕਾਰਵਾਈ ਕਰ ਰਹੇ ਹੋ?
ਅ, ਇਹਦੇ ਵਿੱਚ ਹਜੇ ਅਸੀਂ ਜਿਹੜਾ ਕੋਈ ਮ੍ਰਿਤਕ ਹੈ ਉਹਨਾਂ ਦੇ ਬਿਆਨ ਜਾਂ ਕੋਈ ਉਹ ਲੈ ਰਹੇ ਆ, ਉਹ ਬੁਲਾਏ ਆ ਹਜੇ। ਜੋ ਵੀ ਇੱਥੋਂ ਅ, ਪਤਾ ਲੱਗਦਾ, ਕਲੀਅਰ ਹੁੰਦਾ, ਤੁਹਾਨੂੰ ਦੱਸ।